ਐਨਡੀਐ ਫਰੋਜਪੁਰ ਰੇਂਜ ਵੱਲੋਂ ਨਵੰਬਰ ਮਹੀਨੇ ਦੇ ਵਿੱਚ ਇੱਕ 302 ਨੰਬਰ ਐਫਆਈਆਰ ਦਰਜ ਕੀਤੀ ਗਈ ਸੀ ਜਿਸ ਵਿੱਚ ਸੰਦੀਪ ਸਿੰਘ ਸੀਪਾ 850 ਕਿਲੋ ਹੈਰਨ ਬਰਾਮਦ ਕੀਤੀ ਗਈ ਸੀ ਇਸ ਤੇ ਫਾਰਵਰਡ ਤੇ ਬੈਕਵਰਡ ਲਿੰਕ ਨੂੰ ਹੋਰ ਖੰਘਾਲਦਿਆਂ ਹੋਇਆ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਦੀ ਜਿਹੜਾ ਪਰਿਵਾਰ ਹੈ ਇਸ ਦੀ ਪਤਨੀ ਹਰਪ੍ਰੀਤ ਕੌਰ ਤੇ ਇਸ ਦੀ ਮਾਂ ਰਾਣੋ ਜੋ ਕਿ ਆਪਣੇ ਪਿੰਡ ਤੋਂ ਕਾਫੀ ਲੰਬੇ ਸਮੇਂ ਤੋਂ ਬਾਹਰ ਸੀ ਸੋ ਅਸੀਂ ਆਪਣੇ ਟੈਕਨੀਕਲ ਤਰੀਕਿਆਂ ਦੇ ਨਾਲ ਉਹਨਾਂ ਦੀ ਭਾਲ ਕਰਦੇ ਹੋਏ ਜਦੋਂ ਉਹਨਾਂ ਨੂੰ ਟ੍ਰੇਸ ਕੀਤਾ ਤਾਂ ਇੱਕ ਐਫਆਰ ਨੰਬਰ 13 ਜਿਹੜੀ ਅਸੀਂ ਹੁਣ ਰੀਸੈਂਟਲੀ ਦਰਜ ਕੀਤੀ ਹੈ ਉਹਦੇ ਵਿੱਚ ਇਹਨਾਂ ਕੋਲੋਂ 2 ਕਿਲੋ ਹੈਰੋਇਨ ਅਤੇ 47 ਲੱਖ ਰੁਪਏ ਡਰੱਗ ਮਨੀ ਬਰਾਮਦ ਹੋਇਆ। ਇਹ ਜਿਸੇ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹ ਸੰਦੀਪ ਸੀਪਾ ਜਿਸ ਕੋਲੋਂ 50 ਕਿਲੋ ਹੈਰੋਇਨ ਵੜੀ ਗਈ ਸੀ ਇਹ ਉਸ ਦੇ ਵੱਲੋਂ ਜੁਨੀਅਰ ਦੀ ਕਾਲੀ ਕਮਾਈ ਜੀ ਇਸ ਦੀ ਮਾਂ ਤੇ ਇਸ ਦੀ ਪਤਨੀ ਇਹ ਸਾਮਖ ਰੱਖਦੀਆਂ ਸੀ। ਇਹਨਾਂ ਨੇ ਈਵਨ ਆਪਣੇ ਨਾਮ ਤੇ ਦੋਨਾਂ ਲੇਡੀਜ਼ ਨੇ ਇੱਕ ਇੱਕ ਕਾਰ ਇੱਕ ਇਸ ਦੀ ਮਾਤਾ ਨੇ Kia Santroਸ ਗੱਡੀ ਐਂਡ ਇਸ ਦੀ ਵਾਈਫ ਹਰਪ੍ਰੀਤ ਕੌਰ ਨੇ ਸਕੋਰਪੀਓ ਬਿੱਟੀ ਆਪਣੇ ਆਪਣੇ ਨਾਮ ਤੇ ਲਈ। ਇਸ ਤੋਂ ਇਲਾਵਾ ਸਾਨੂੰ ਇਹਨਾਂ ਦੇ ਕੋਲੋਂ ਜਿਹੜਾ ਰੀਸੈਂਟ ਇਹਨਾਂ ਨੇ ਇਹ ਵੀ ਕੋਈ ਸਤੰਬਰ ਅਕਤੂਬਰ ਦੇ ਮਹੀਨਿਆਂ ਦੇ ਵਿੱਚ ਸੋਨਾ ਖਰੀਦਿਆ ਹੈ। ਕਰੀਬ 100 ਗ੍ਰਾਮ ਸੋਨਾ ਖਰਾਬ ਹੋਇਆ ਤੇ ਅੱਧਾ ਕਿਲੋ ਚਾਂਦੀ। ਇਸ ਤੋਂ ਇਲਾਵਾ ਇਹਨਾਂ ਦੇ ਖਾਤਿਆਂ ਦੇ ਵਿੱਚ ਵੀ ਬਹੁਤ ਜ਼ਿਆਦੇ ਪੈਸੇ ਸੀ ਜੋ ਕਿ ਅਸੀਂ ਫ੍ਰੀਜ਼ ਕਰਾਏ ਹੋਏ ਨੇ। ਐਡ ਇਹਨਾਂ ਵੱਲੋਂ ਹੋਰ ਵੀ ਪ੍ਰਾਪਰਟੀ ਜਿਹੜੀ ਕਿ ਇਹਨਾਂ ਨੇ ਇੱਕ ਹੋਰ ਮਕਾਨ ਨਵਾਂ ਖਰੀਦਿਆ ਕੁਝ ਜਗ੍ਹਾ ਨੇ। ਉਹ ਸਾਰੇ ਵੀ ਜੀ ਫ੍ਰੀਜ਼ ਕਰ ਲਿਆ। ਐਂਡ ਇਸ ਨੈਟਵਰਕ ਨੂੰ ਅਸੀਂ ਬਿਲਕੁਲ ਜੜ ਤੋਂ ਜਵੇ ਖਤਮ ਕਰਨ ਦੇ ਅੰਜਾਮ ਤੱਕ ਲੈ ਗਏ ਐਂਡ ਹੋਰ ਜਿਹੜੇ ਅੱਗੇ ਨਾਲ ਕਨੈਕਟਡ ਕੋਈ ਇੱਕ ਦੋ ਦੋ ਸ਼ੀ ਹੈਗੇ ਨੇ ਉਹਨਾਂ ਦੀ ਵੀ ਜਿਹੜੀ ਉਹ ਪਾਲ ਕੀਤੀ ਜਾਏ